ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਅੱਜ ਅਸੀਂ ਜਾਣਕਾਰੀ ਲੈਂਦੇ ਹਾਂ ਸਰਦਾਰ ਫੀਡ ਬਾਰੇ। ਇਹਨਾਂ ਦੀ ਹੈਗੀ ਹੈਗੀ ਜਿਹੜੀ ਫੈਕਟਰੀ ਹੈਗੀ ਕੌੜੀ, ਪੀਟੀ ਰੋਡ ਕੌੜੀ, ਖੰਨਾ ਦੇ ਵਿੱਚ ਬਾਈ ਕੋਲੇ ਫੀਡ ਹੈਗੀ। ਡਾਕਟਰ ਸਾਹਿਬ ਨੇ ਸਾਡੇ ਨਾਲ ਫੀਡ ਬਾਰੇ ਜਾਣਕਾਰੀ ਲਵਾਂਗੇ।
ਸੁ ਸੁਖਦੇਵ ਸਿੰਘ ਇਸੇ ਪਿੰਡ ਦਾ ਹੀ ਆ।
ਸੁਖਦੇਵ ਸਿੰਘ ਕੋਟੜਾ, ਕੋਟੜਾ ਕਲਾਂ ਤੋਂ।
ਇਸੇ ਪਿੰਡ ਦਾ, ਹਾਂਜੀ ਹਾਂਜੀ।
ਹਾਂਜੀ, ਇਹਨਾਂ ਕੋਲੇ ਇਹ ਜਿਹੜੀਆਂ ਸੀ ਦਸ ਹਜ਼ਾਰ ਪ੍ਰੋ ਮੈਕਸ, ਸੀ ਅੱਠ ਹਜ਼ਾਰ ਤੇ ਪ੍ਰੋ ਮੈਕਸ ਪੀ ਏ ਅੱਡੋ ਅੱਡ ਮਾਰਕੇ ਨੇ। ਸੋ ਬਾਈ ਹੋਰਾਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਬਾਈ ਜੀ, ਸਵਾਗਤ ਹੈ ਸਾਡੇ ਚੈਨਲ ਤੇ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ।
ਹਾਂਜੀ ਹਾਂਜੀ।
ਤੇ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ ਵੀ ਕਿਹੜੀ ਕਿਹੜੀ ਕਿਸਮਾਂ ਦੀ ਤੁਹਾਡੇ ਫੀਡ ਆਉਂਦੀ ਹੈ, ਕਿਹੜੇ ਕਿਹੜੇ ਜਾਨਵਰਾਂ ਵਾਸਤੇ ਆਉਂਦੀ ਹੈ?
ਸਾਡੇ ਕੋਲੇ ਵੀਰ ਜੀ ਛੋਟੇ ਬੱਚਿਆਂ ਤੋਂ ਲੈ ਕੇ ਕਾਫ ਸਟਾਰਟਰ ਤੋਂ ਲੈ ਕੇ ਵੀਹ ਲੀਟਰ ਦੁੱਧ ਤੱਕ ਸਾਰੀ ਰੇਂਜ ਹੈ ਜੀ, ਜਿੰਨੀ ਮੱਝਾਂ ਦੀ ਤੇ ਗਾਵਾਂ ਦੀ।
ਹਾਂਜੀ, ਮੱਝਾਂ ਦੀ ਤੇ ਗਾਵਾਂ ਦੀ। ਠੀਕ ਹੈ ਜੀ।
ਹਾਂਜੀ,
ਕਿਸ ਕਿਸ ਕਿਸਮ ਦੀ ਫੀਡ ਤੁਹਾਡੇ ਕੋਲ ਆਉਂਦੀ ਹੈ?
ਸਾਡੇ ਕੋਲੇ ਅੱਠ ਹਜ਼ਾਰ, ਦਸ ਹਜ਼ਾਰ ਤੇ ਹਿੱਪਰ, ਕਾਫ ਗਰੋ, ਟ੍ਰਾਂਜੀਸ਼ਨ, ਜਿੰਨੇ ਵੀ ਸਟਾਰਟਰ, ਕਾਫ ਸਟਾਰਟਰ ਤੋਂ ਲੈ ਕੇ ਬੱਚੇ ਦੇ ਜੰਮਦੇ ਤੋਂ ਲੈ ਕੇ ਵੀਹ ਲੀਟਰ ਦੁੱਧ ਤੱਕ ਆਪਣੇ ਕੋਲੇ ਫੀਡ ਹੈ ਜੀ।
ਹਾਂਜੀ, ਸਟਾਰਟਰ ਤੋਂ ਲੈ ਕੇ, ਸਟਾਰਟਰ ਤੋਂ ਲੈ ਕੇ। ਹਾਂਜੀ ਹਾਂਜੀ, ਠੀਕ ਹੈ ਜੀ।
ਸਾਡੀ ਜਿਹੜੀ ਇਹ ਕੰਪਨੀ ਹੈ, ਇਹ ਸਭ ਤੋਂ ਜਿੰਨੀਆਂ ਵੀ ਫੀਡ ਕੰਪਨੀਆਂ ਨੇ ਜੀ, ਸਭ ਤੋਂ ਪੁਰਾਣੀ ਕੰਪਨੀ ਹੈ,
ਹਾਂਜੀ,
ਜਿੰਨੀਆਂ ਵੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਇਹ ਲਓ ਚਾਹੀਏ।
ਤੇ ਤੁਸੀਂ ਇਹ ਕਿਸਾਨ ਵੀਰਾਂ ਨੂੰ ਸੁਝਾਅ ਦਿਓ ਵੀ ਤੁਹਾਡੀ ਫੀਡ ਬੰਦਾ ਕਿਉਂ ਪਾਵੇ, ਦੱਸੋ ਕੀ ਵੱਖਰੇ।
ਸਾਡੇ ਕੋਲ ਇੱਕ ਤਾਂ ਜੀ ਸ਼ੁੱਧ ਮਾਤਰਾ ਹੈ ਬਿਲਕੁਲ ਹੈ ਜੀ, ਜਿਹੜੀ ਸਾਡੀ ਫੀਡ ਹੈ ਇਹ ਇੱਕ ਕੰਪਨੀ ਹੈ ਜਿਹੜੀ ਇਹ ਜੈਨੀਆਂ ਦੀ ਕੰਪਨੀ ਹੈ।
ਹਾਂਜੀ ਹਾਂਜੀ
ਸੋ ਤੋਂ ਅਸੀਂ ਕੋਈ ਮਾਸਾਹਾਰੀ ਨਹੀਂ ਬਣਾਉਂਦੇ, ਜਿਵੇਂ ਕੋਈ ਮੱਛੀ ਦੀ ਫੀਡ ਹੋ ਗਈ, ਦੂਜੀਆਂ ਕੰਪਨੀਆਂ ਬਣਾਉਂਦੀਆਂ ਨੇ, ਜਾਂ ਮੁਰਗਿਆਂ ਦੀ ਹੋ ਗਈ, ਅਸੀਂ ਇਹ ਨਹੀਂ ਬਿਲਕੁਲ ਹੀ ਨਹੀਂ ਬਣਾਉਂਦੇ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਪਹਿਲੀ ਗੱਲ ਤਾਂ ਇਹ ਹੈ ਜੀ। ਪਰ ਕੀ ਬਾਕੀ ਅਸੀਂ ਸਾਫ ਸੁਥਰਾ ਕੰਮ ਕਰਦੇ ਹਾਂ ਜੀ, ਰਹਿਤ ਮਿਲਦੇ।
ਯੂਰੀਆ ਤੋਂ ਆਪਾਂ ਨੂੰ ਰਹਿਤ ਕਹਿ ਸਕਦੇ ਹਾਂ ਪੂਰੀ ਗਾਰੰਟੀ ਨਾਲ।
ਹਾਂਜੀ, ਬਿਲਕੁਲ ਬਿਲਕੁਲ ਰਹਿਤ ਕਹਿ ਸਕਦੇ ਹਾਂ ਜੀ।
ਠੀਕ ਹੈ ਜੀ।
ਸਾਡੀ ਸਾਰੇ ਕਿਤੇ ਜਿੱਥੇ ਵੀ ਮਰਜ਼ੀ ਤੁਸੀਂ ਕੋਨੇ-ਕੋਨੇ 'ਚ ਜਾਓ, ਪੰਜਾਬ ਦੇ 'ਚ, ਹਰਿਆਣਾ ਜਾਓ, ਰਾਜਸਥਾਨ ਜਾਓ, ਹਿਮਾਚਲ, ਜਿੱਥੇ ਵੀ ਜਾਓਗੇ ਜੀ, ਸਾਡੀ ਫੀਡ ਤੁਹਾਨੂੰ ਸਰਦਾਰ ਬਿਲਕੁਲ ਮਿਲੂਗੀ ਜੀ।
ਹੁਣ ਸਾਨੂੰ ਜਾਣਕਾਰੀ ਦਿਓ, ਇਹ ਪਹਿਲੀ ਫੀਡ ਹੈ, ਇਹ ਕਿਹੜੀ ਫੀਡ ਹੈ?
ਇਹ ਦਸ ਹਜ਼ਾਰ ਹੈ ਜੀ ਵੀਰੇ, ਜਿਹੜੀ ਆਪਾਂ ਪੰਦਰਾਂ ਲੀਟਰ ਦੁੱਧ ਵਾਲੇ ਨੂੰ ਮੱਝ ਨੂੰ, ਵੀਹ ਲੀਟਰ ਦੁੱਧ ਗਾਂ ਨੂੰ ਆਪਾਂ ਇਹ ਪਾ ਸਕਦੇ ਹਾਂ।
ਹਾਂਜੀ ਹਾਂਜੀ ਹਾਂ, ਠੀਕ ਹੈ ਜੀ।
ਸਾਡੀ ਫੁੱਲ ਗਾਰੰਟੀ, ਮੱਝ ਮਿਕਸ ਹੈ ਜੀ।
ਮੱਝ ਤੇ ਗਾਵਾਂ ਦੀ ਮਿਕਸ ਹੈ ਇਹ। ਠੀਕ ਹੈ। ਤੇ ਦੂਜੇ ਨੰਬਰ ਆ ਗਏ।
ਇਹਦੇ 'ਚ ਤੁਹਾਨੂੰ ਚੂਰਾ ਵੀ ਮਿਲ ਜੂਗੀ, ਗੋਲੀ ਵੀ ਮਿਲ ਜੂਗੀ ਜੀ।
ਹਾਂਜੀ, ਠੀਕ ਹੈ। ਅੱਛਾ, ਇਹਦੇ ਵਿੱਚ ਬਾਈ ਚੂਰਾ ਵੀ ਮਿਲ ਜੂ, ਕਈ ਪਸ਼ੂ ਚੂਰਾ ਪਸੰਦ, ਜੇ ਮੱਝਾਂ ਜ਼ਿਆਦਾ ਚੂਰਾ ਪਸੰਦ ਕਰਦੇ ਨੇ ਗਾਂ ਬੱਕਰਿਆਂ ਨੂੰ।
ਚੂ ਚੂਰਾ ਵੀ ਮਿਲ ਜੂ ਜੀ ਤੇ ਹਾਂਜੀ ਹਾਂਜੀ, ਇਹਦੇ 'ਚ ਗੋਲੀ ਵੀ ਮਿਲ ਜੂਗੀ ਤੁਹਾਨੂੰ।
ਠੀਕ ਹੈ ਜੀ,
ਜੇ ਕੋਈ ਤੁਹਾਡੇ ਨਹੀਂ ਪਟੰਦੇ, ਸਾਡੀ ਕੰਪਨੀ ਵਾਪਸ ਲਊਗੀ ਜੀ, ਖੁੱਲਿਆ ਖਲਾਇਆ ਗੱਟਾ।
ਠੀਕ ਹੈ ਜੀ। ਦੂਜੇ ਨੰਬਰ ਤੇ ਤੁਹਾਡੇ ਕੋਲ ਜਿਹੜਾ ਆ ਜਾਂਦਾ ਮਿਕਸ।
ਹਾਂਜੀ, ਮਿਕਸ ਇਹਦੇ ਵਿੱਚ ਸੱਤ ਚੀਜ਼ਾਂ ਨੇ ਜੀ।
ਹਾਂਜੀ
ਮਿਕਸ ਹੈ, ਕਿਸੇ ਵੀ ਕੰਪਨੀ ਦਾ ਨਹੀਂ ਸਾਡੇ ਕੋਲੇ ਹੈ ਜੀ ਇਹ ਮਿਕਸ।
ਹਾਂਜੀ
ਇਹਦੇ ਵਿੱਚ ਅਸੀਂ ਤੁਹਾਨੂੰ ਢਾਈ ਕਿਲੋ ਗੱਟੇ ਦਾ ਗੁੜ ਦੇਵਾਂਗੇ ਜੀ, ਬੜੇਮਿਆਂ ਦੀ ਖਲ ਆ ਗਈ ਜੀ, ਸਰੋਂ ਦੀ ਖਲ ਆ ਗਈ ਜੀ, ਸੋਇਆਬੀਨ ਦਾ ਛਿਲਕਾ ਆ ਗਿਆ ਜੀ, ਤੇ ਇਹਦੇ 'ਚ ਛੋਲਿਆਂ ਦਾ ਛਿਲਕਾ ਆ ਗਿਆ ਜੀ, ਡੀਓਸੀ ਦੀ ਗੋਲੀ ਆ ਗਈ, ਮੱਕੀ ਦੀ ਗੋਲੀ ਆ ਗਈ।
ਹਾਂਜੀ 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 ਹਾਂਜੀ, ਠੀਕ ਹੈ ਜੀ,
ਸੱਤ ਚੀਜ਼ਾਂ ਨੇ, ਸੱਤੇ ਰੀਜਨਲ ਨੇ ਜੀ, ਸੱਤੇ ਰੀਜਨਲ ਨੇ।
ਠੀਕ ਹੈ। ਸੱਤ ਚੀਜ਼ਾਂ ਨੇ ਇਹਦੇ ਵਿੱਚ। ਤੇ ਆਪਾਂ ਇਹਦੇ ਪ੍ਰਾਈਸ ਦੀ ਗੱਲ ਆਪਣੀ ਰਹਿ ਗਈ। ਇਹਦਾ ਪ੍ਰਾਈਸ ਅੱਜ ਦੇ ਟਾਈਮ ਦਾ ਕੀ ਹੈ ਤੁਹਾਡਾ, ਜਿਹੜੀ ਆਪਣੀ ਦਸ ਹਜ਼ਾਰ ਫੀਡ ਹੈ?
ਜਿਹੜਾ ਕੰਪਨੀ ਦਾ ਰੇਟ ਹੈ ਜੀ, ਦੇਖੋ ਇਹ ਅਸੀਂ ਇਹ ਰੇਟ ਦੱਸ ਨਹੀਂ, ਸੋਲਾਂ ਸੌ ਰੁਪਏ ਦੀ ਮਾਰਕੀਟ ਦੇ ਵਿੱਚ ਇਹ ਹਾਂ ਮਰ ਮਨ ਹੁੰਦਾ ਜੀ, ਵਾਧਾ ਘਟਦਾ ਰਹਿੰਦਾ।
ਥੋੜਾ ਮੋਟਾ ਦੇਖੋ ਏਰੀਆ ਦੇ ਟਰਾਂਸਪੋਰਟ ਦੇ ਹਿਸਾਬ ਨਾਲ ਵਾਧਾ ਘਟਦਾ ਰਹਿੰਦਾ।
ਇਹ ਜਿਹੜਾ ਮਾਰਕੀਟ ਦੇ ਵਿੱਚ ਚੱਲ ਰਿਹਾ ਸੋਲਾਂ ਸੌ ਰੁਪਏ ਦਾ ਗੱਟਾ ਚੱਲ ਰਿਹਾ ਹੈ ਜੀ।
ਠੀਕ ਹੈ ਜੀ। ਕਿਤੇ ਮਾਰਕੀਟ ਟਰਾਂਸਪੋਰਟ ਘੱਟ ਪੈ ਗਈ, ਕਿਤੇ ਵੱਧ ਪੈ ਗਈ।
ਹਾਂਜੀ, ਘੱਟ ਪਈ ਜੀ ਕਿਤੇ ਵੱਟ ਚ ਜੀ।
ਤੇ ਇਹ ਦੂਸਰੇ ਨੰਬਰ ਵਾਲੀ ਆ ਗਈ ਉਹ
ਇਹ ਸਾਢੇ ਤੇਰਾਂ ਸੌ ਤੋਂ ਲੈ ਕੇ ਚੌਦਾਂ ਸੌ, ਸਾਢੇ ਚੌਦਾਂ ਸੌ ਰੁਪਏ ਤੱਕ ਉਹ ਏਰੀਏ ਦੇ ਰੇਟ ਦੇ ਨਾਲ ਚੱਲ ਰਿਹਾ ਜੀ।
ਠੀਕ ਹੈ, ਉਹ ਏਰੀਆ ਦੇ ਰੇਟ ਤੇ। ਤੇ ਤਿੰਨ ਨੰਬਰ ਤੇ ਆਪਣੀ ਆ ਗਈ ਇਹ।
ਇਹ ਤਿੰਨ ਨੰਬਰ ਤੇ ਆਪਣੀ ਆ ਗਈ ਜੀ ਇਹ ਅੱਠ ਹਜ਼ਾਰ ਆ ਗਈ ਜੀ, ਜਿਹੜੀ ਤਕਰੀਬਨ ਆਪ ਸਭੀਆਂ ਕੰਪਨੀਆਂ ਦੀ ਆਉਂਦੀ ਹੈ ਜੀ, ਅੱਠ ਹਜ਼ਾਰ ਆ ਗਈ।
ਅੱਠ ਹਜ਼ਾਰ। ਹਾਂਜੀ, ਠੀਕ ਹੈ ਜੀ।
ਹਾਂਜੀ, ਇਹ ਆਪਾਂ ਤੁਸੀਂ ਦਸ ਲੀਟਰ ਦੁੱਧ ਵਾਲੇ ਨੂੰ, ਬਾਰਾਂ ਲੀਟਰ ਗਾਂ, ਪੰਦਰਾਂ ਲੀਟਰ ਗਾਂ, ਜਿਵੇਂ ਵੀ ਅੱਠ ਹਜ਼ਾਰ ਚੱਲਦੀ ਹੈ ਜੀ ਸਾਡੇ ਸਾਰੇ ਕਿਤੇ।
ਠੀਕ ਹੈ, ਪੰਦਰਾਂ ਲੀਟਰ ਦੁੱਧ ਤੱਕ ਹੈ ਇਹ।
ਪੰਜ, ਹਾਂਜੀ ਹਾਂਜੀ, ਇਹ ਪੰਦਰਾਂ ਤੋਂ ਪਲੱਸ ਪਾ ਸਕਦੇ ਹਾਂ ਜੀ ਆਪਾਂ।
ਜਿਹੜੀ ਦਸ ਹਜ਼ਾਰ ਹੈ, ਇਹ ਪੰਦਰਾਂ ਤੋਂ ਪਲੱਸ ਵਾਲੇ ਦਾ। ਠੀਕ ਹੈ।
ਹਾਂਜੀ,
ਚਾਰ ਨੰਬਰ ਤੇ ਆਪਣੀ ਵੀ ਚੂਰੀ ਆ ਗਈ।
ਇਹ ਚੂਰੀ ਹੈਗੀ ਜੀ ਆਪਣੇ ਕੋਲੇ, ਨਵਾਂ ਪ੍ਰੋਡਕਟ ਕੱਢਿਆ ਜੀ ਆਪਣੀ ਕੰਪਨੀ ਨੇ। ਜਿਵੇਂ ਆਪਣੇ ਕੋਲੇ ਆਹ ਪ੍ਰੋਮੈਕਸ ਦੇ ਨਾਂ ਤੇ ਗੱਟਾ ਆਉਂਦਾ ਜੀ, ਇਹ ਹੈ ਜੀ।
ਹਾਂਜੀ।
ਇਹਦੇ ਚ ਹਲਦੀ ਆ ਗਈ ਜੀ, ਅੰਬ ਹਲਦੀ ਜਿਹਨੂੰ ਆਪਾਂ ਕਹਿੰਦੇ ਆ, ਮੱਕੀ ਦੀ।
ਅੱਛਾ, ਇਹਦੇ ਵਿੱਚ।
ਹਾਂਜੀ, ਮੱਕੀ ਦਾ ਆ ਗਈ ਜੀ, ਇਹਦੇ ਵਿੱਚ ਖਲ ਆ ਗਈ ਜੀ।
ਹਾਂਜੀ, ਠੀਕ ਹੈ ਜੀ,
ਇਹ ਆਪਾਂ ਮੰਨ ਲਓ ਸਤਾਰਾਂ ਕੁ ਸੌ ਰੁਪਏ ਦਾ ਕਮ ਸੇਲ ਹੈ ਜੀ ਇਹ ਗੱਟਾ। ਇਹ ਜਿਹੜੇ ਵੀ ਮਰਜ਼ੀ ਜਾਨਵਰ ਨੂੰ ਪਾ ਦਿਓ, ਵੀਹ ਕਿਲੋ ਤੋਂ ਉੱਤੇ ਪਾ ਦਿਓ ਜੀ, ਪੱਚੀ ਵਾਲੇ ਨੂੰ ਪਾ ਦਿਓ, ਜਿੱਥੇ ਮਰਜ਼ੀ ਪਾ ਦਿਓ, ਫੁੱਲ ਜ਼ਿੰਮੇਵਾਰੀ ਹੈ ਜੀ, ਗਰੰਟੀ ਹੈ ਜੀ।
ਠੀਕ ਹੈ ਜੀ। ਜਾਂ ਜਿਵੇਂ ਆਪਾਂ ਇਹ ਇਹਨੂੰ ਕਹਿ ਸਕਦੇ ਹਾਂ ਸੂਣ ਤੋਂ ਤੁਰੰਤ ਬਾਅਦ, ਜਿਵੇਂ ਹਲਦੀ ਹੈ, ਹਲਦੀ ਹੈ ਜਿਵੇਂ ਸੂਏ ਪਸ਼ੂ ਆਪਾਂ ਕਹਿਣਾ ਵੀ ਚੰਗੀ ਹੁੰਦੀ ਹੈ ਨਾ,
ਤੁਰਤ ਤੁਰਤ ਬਾਅਦ ਹਾਂਜੀ, ਹਲਦੀ ਇਹਦੇ ਵਿੱਚ ਤੁਰ, ਹਾਂਜੀ ਹਾਂਜੀ, ਹਲਦੀ ਵਾਲੀ ਫੀਡ ਆਪਣੀ ਕੰਪਨੀ ਦੀ ਹੈ ਜੀ, ਕਿਸੇ 'ਚ ਨਹੀਂ। ਤੁਹਾਨੂੰ ਇਹਦੇ ਵਿੱਚ ਚੂਰਾ ਵੀ ਮਿਲੂਗਾ, ਗੋਲੇ ਵੀ ਮਿਲੂ।
ਪਹਿਲੀਆਂ ਚ ਆਪਾਂ ਇਹਨੂੰ ਸ਼ੁਰੂ ਕਰ ਸਕਦੇ ਹਾਂ। ਸੂਣ ਤੋਂ ਬਾਅਦ ਜਦੋਂ ਆਪਾਂ ਖੁਰਾਕ ਪੰਦਰਾਂ ਸ਼ੁਰੂ ਕਰਨੀ ਹੈ, ਇਹ ਫੀਡ ਤੋਂ ਸ਼ੁਰੂ ਕਰ ਸਕਦੇ
ਪਹਿਲਾਂ ਸ਼ੁਰੂ ਕਰ, ਹਾਂਜੀ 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 ਹਾਂਜੀ, ਸਾਡਾ ਸਾਫ ਸੁਥਰਾ ਕੰਮ ਹੈ ਜੀ। ਜਿਹੜੇ ਡਿਸਟ੍ਰੀਬਿਊਟਰ ਨੇ ਸਾਡੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਪੁਰਾਣੇ ਨੇ ਜੀ, ਜਿੱਥੇ ਵੀ ਖੜੇ ਹਾਂ ਅਸੀਂ ਉੱਥੇ ਹੀ ਖੜੇ ਹਾਂ।
ਹਾਂ। ਹਾਂਜੀ, ਠੀਕ ਹੈ ਜੀ।
ਹਾਂਜੀ,
ਤੇ ਕੀ ਨਾਮ ਦੱਸਿਆ ਡਾਕਟਰ ਸਾਹਿਬ ਨੇ?
ਸੁਖਦੇਵ ਸਿੰਘ ਹੈ ਜੀ ਮੇਰਾ ਨਾਮ, ਪਿੰਡ ਕੋਟੜਾ ਕਲਾਂ, ਇਹੀ ਪਿੰਡਾਂ ਦੇ ਮਾਨਸਾ।
ਪਿੰਡ ਕੋਟੜਾ ਕਲਾਂ, ਮਾਨਸਾ ਏਰੀਏ ਦੇ ਵਿੱਚ ਕਿਸੇ ਵੀਰ ਨੇ ਸਰਦਾਰ ਦੀ ਇਹਦੀ ਡੀਲਰਸ਼ਿਪ ਵੀ ਲੈਣੀ ਹੋਵੇ ਜਾਂ ਕੋਈ ਜਾਣਕਾਰੀ ਲੈਣੀ ਹੋਵੇ।
ਹਾਂਜੀ, ਜਿੱਥੇ ਵੀ ਤੁਸੀਂ ਜਾਓ ਬੁਢਲਾਡੇ ਏਰੀਆ ਬਰਟ, ਹਾਂਜੀ ਹਾਂਜੀ, ਸਾਡੇ ਨਾਲ, ਹਾਂਜੀ, ਡੀਲਰਸ਼ਿਪ ਦੇਵਾਂਗੇ ਸ਼ਹਿਰ ਦੇ ਵਿੱਚ ਹੀ ਜੀ, ਤੇ ਜਿੱਥੇ ਵੀ ਪਹਿਲਾਂ ਸਾਡਾ ਕੋਈ ਹੈਗਾ ਡੀਲਰਸ਼ਿਪ ਉੱਥੇ ਨਹੀਂ ਅਸੀਂ ਦਿੰਦੇ ਹੈਗੇ।
ਹਾਂਜੀ ਹਾਂਜੀ, ਹਾਂ, ਉਹ ਤਾਂ ਬਿਲਕੁਲ ਹੁੰਦਾ ਹੀ ਹੈ ਜੀ ਹਰ ਇੱਕ ਕੰਪਨੀ ਦਾ।
ਹਾਂਜੀ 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 ਹਾਂਜੀ, ਅਠਾਨਵੇਂ ਇੱਕ ਸੌ ਪੰਜਾਹ ਜੀ, ਬਾਈ ਤਿੰਨ ਸੌ ਚਾਲੀ।
ਤੇ ਮੋਬਾਈਲ ਨੰਬਰ ਤੁਹਾਡਾ ਸਾਨੂੰ ਬੋਲ ਦਿਓ। ਬਾਈ ਤਿੰਨ ਸੌ ਚਾਲੀ।
ਹਾਂ
ਸਰਦਾਰ ਫੀਡ ਪ੍ਰੋਡਕਟ ਤੁਹਾਨੂੰ ਦਿਖਾਏ ਨੇ, ਜਿਹੜੇ ਵੀ ਕਿਸਾਨ ਭਰਾਵਾਂ ਨੇ ਸੰਪਰਕ ਕਰਨਾ,
ਹਾਂਜੀ ਹਾਂਜੀ, ਫੁੱਲ ਜ਼ਿੰਮੇਵਾਰੀ ਹੋਊਗੀ ਜੀ, ਪੂਰੀ ਲਿਖਤੀ ਰੂਪ ਚ ਦੇਵਾਂਗੇ ਜੀ ਅਸੀਂ।
ਲਿਖਤੀ ਰੂਪ ਦੇ ਵਿੱਚ ਪੂਰੀ ਗਾਰੰਟੀ ਵਾਲੀ ਜਿਹੜੀ ਹੈ ਫੀਡ ਤੁਹਾਨੂੰ ਮਿਲੂਗੀ।
ਹਾਂਜੀ, ਤੇ ਪ੍ਰੋਮੈਕਸ ਸਾਡਾ ਇਸ ਤਰ੍ਹਾਂ ਦਾ ਹੋਊਗਾ ਗੱਟਾ ਜੀ, ਤੇ ਮੰਨ ਲਓ ਅੱਠ ਹਜ਼ਾਰ ਸਾਡਾ ਇਸ ਤਰ੍ਹਾਂ ਹੋਊਗਾ ਜੀ, ਤੇ ਦਸ ਹਜ਼ਾਰ ਹੋਊਗਾ ਜਿਹੜਾ ਜੀ, ਦੇਖੋ ਦਸ ਹਜ਼ਾਰ ਹੀ ਹੈ,
ਹਾਂਜੀ, ਇਹ ਤੁਸੀਂ, ਹਾਂਜੀ ਹਾਂਜੀ, ਅਸੀਂ ਦਸ ਹਜ਼ਾਰ।
ਦਸ ਹਜ਼ਾਰ, ਦਸ ਹਜ਼ਾਰ ਇਸ ਤਰ੍ਹਾਂ ਹੋਊਗਾ ਜੀ।
ਠੀਕ ਹੈ ਜੀ।
ਤੇ ਇੱਕ
ਇਸ ਤਰ੍ਹਾਂ ਦੀ ਤੁਹਾਡੀ ਜਿਹੜੀ ਪੈਕਿੰਗ ਚਾਰ ਤਰ੍ਹਾਂ ਦੀ ਹੋਊਗੀ, ਚਾਰੇ ਤਰ੍ਹਾਂ ਦੀ ਸੀਗੀ।
ਚਾਰੇ ਪਸੰਦ। ਹਾਂਜੀ ਹਾਂਜੀ, ਜਿਹੜਾ ਇਹ ਨਿਮੀਲੇਸ਼ਨ ਗੱਟਾ ਜੀ, ਤੇ ਜਿਹੜਾ ਆਪਣਾ ਐਲ ਕੇ ਡਬਲਯੂ ਜਿਹੜਾ ਚੱਲ ਰਿਹਾ ਜੀ ਪੂਰਾ ਬੰਪਰ, ਇਹ ਹੈ ਦੇਖੋ ਸੱਤ ਚੀਜ਼ਾਂ ਦੇ ਚ ਬਿਲਕੁਲ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂ, ਜਿਹੜਾ ਨਵਾਂ ਆਪਣਾ।
ਹਾਂਜੀ ਹਾਂਜੀ, ਰੀਜਨਲ ਮਿਲਣਗੀਆਂ ਸਰ।
ਠੀਕ ਹੈ ਜੀ।
ਹਾਂਜੀ
ਸਰਦਾਰ ਫੀਡ ਵਾਲਿਆਂ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ,
ਧੰਨਵਾਦ ਹੈ ਬਾਈ ਜੀ ਬਹੁਤ ਬਹੁਤ ਜਾਣਕਾਰੀ ਦੇਣ ਵਾਸਤੇ।
ਬਹੁਤ ਬਹੁਤ ਧੰਨਵਾਦ। ਠੀਕ ਹੈ ਬਾਈ, ਧੰਨਵਾਦ। ਤੇ।